ਮੇਰੇ ਨਾਲ ਜੁੜ ਚੁੱਕੇ ਸਾਰੇ ਦੋਸਤਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਸੈਂਟਰ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਵੀਂ ਜੀ ਰਾਮ ਜੀ ਸਕੀਮ ਬਾਰੇ। ਤੁਹਾਨੂੰ ਮੈਂ ਯਾਦ ਕਰਾ ਦਿਆਂ, ਪਹਿਲਾਂ ਇੱਕ ਮਨਰੇਗਾ ਚੱਲਦੀ ਸੀ ਜਿਹੜੀ ਹੁਣ ਬੰਦ ਕਰ ਦਿੱਤੀ ਗਈ ਹੈ। ਇੱਥੇ ਕਿਹਾ ਇਹ ਵੀ ਜਾ ਰਿਹਾ ਵੀ ਸਿਰਫ ਉਹਦਾ ਜਿਹੜਾ ਹੈਗਾ ਨਾਮ ਹੀ ਚੇਂਜ ਕੀਤਾ ਗਿਆ ਹੈਗਾ, ਪਰ ਇੱਥੇ ਆਪਾਂ ਅੱਜ ਗੱਲ ਕਰਾਂਗੇ ਵੀ ਉਹਦਾ ਸਿਰਫ ਨਾਮ ਨਹੀਂ ਚੇਂਜ ਕੀਤਾ, ਇੰਟਰਨਲੀ ਵੀ ਉਹਦੇ ਵਿੱਚ ਜਿਹੜਾ ਹੈਗਾ ਕਾਫੀ ਕੁਝ ਚੇਂਜਸ ਆਏ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਯਾਦ ਕਰਾ ਦਿਆਂ, ਜਿਹੜੀ ਮਨਰੇਗਾ ਸੀ ਇਹ ਸਭ ਤੋਂ ਪਹਿਲਾਂ ਦੋ ਹਜ਼ਾਰ ਪੰਜ ਦੇ ਵਿੱਚ ਸ਼ੁਰੂ ਹੋਈ ਸੀਗੀ, ਉਦੋਂ ਇਹਦਾ ਨਾਮ ਸੀਗਾ ਨਰੇਗਾ। ਦੋ ਹਜ਼ਾਰ ਛੇ ਦੇ ਵਿੱਚ ਜਿਹੜਾ ਸੀਗਾ ਸੈਂਟਰ ਸਰਕਾਰ ਵੱਲੋਂ, ਉਦੋਂ ਮਨਮੋਹਨ ਸਿੰਘ ਦੀ ਸਰਕਾਰ ਸੀਗੀ, ਉਹਨਾਂ ਵੱਲੋਂ ਜਿਹੜਾ ਸੀਗਾ ਦੋ ਸੌ ਜ਼ਿਲ੍ਹਿਆਂ ਦੇ ਵਿੱਚ ਇੰਡੀਆ ਦੇ ਵਿੱਚ ਜਿਹੜਾ ਇਹਦਾ ਸੀਗਾ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਇਹਨੂੰ ਸ਼ੁਰੂ ਕੀਤਾ ਗਿਆ ਸੀ, ਜਿਸ ਦੇ ਸਕਸੈਸ ਹੋਣ ਤੋਂ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਜਿਹੜੀ ਨਰੇਗਾ ਸੀਗੀ ਉਹਨੂੰ ਪੂਰੇ ਆਲ ਇੰਡੀਆ ਦੇ ਵਿੱਚ ਜਿਹੜਾ ਇੰਪਲੀਮੈਂਟ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਦੋ ਹਜ਼ਾਰ ਨੌ ਦੇ ਵਿੱਚ ਜਿਹੜਾ ਸੀਗਾ ਇਹਦਾ ਨਾਮ ਚੇਂਜ ਕੀਤਾ ਗਿਆ ਸੀਗਾ, ਜਾਂ ਕਹਿ ਲਈਏ ਕਿ ਨਰੇਗਾ ਦੇ ਅੱਗੇ ਜਿਹੜਾ ਸੀਗਾ ਐਮ ਜੀ ਮਹਾਤਮਾ ਗਾਂਧੀ ਜਿਹੜਾ ਜੋੜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਹ ਜਿਹੜੀ ਸੀਗੀ ਸਫਲਤਾਪੂਰਵਕ ਪੂਰੇ ਭਾਰਤ ਦੇ ਵਿੱਚ ਇਹ ਚੱਲਦੀ ਰਹੀ। ਖਾਸ ਕਰਕੇ ਜਿਹੜਾ ਸੀਗਾ ਕਰੋਨਾ ਵੇਲੇ ਜਿਹੜਾ ਸੀਗਾ ਗਰੀਬ ਵਰਗ ਸੀ ਉਹਨਾਂ ਨੂੰ ਇਹਦਾ ਬਹੁਤ ਹੀ ਵੱਡਾ ਫਾਇਦਾ ਹੋਇਆ ਤੇ ਇੰਟਰਨੈਸ਼ਨਲੀ ਤੌਰ ਤੇ ਜਿਹੜਾ ਸੀਗਾ ਇਹਨੂੰ ਇੱਕ ਸਫਲ ਸਕੀਮ ਵਜੋਂ ਮੰਨਿਆ ਗਿਆ ਸੀਗਾ। ਹੁਣ ਕੀ ਹੋਇਆ ਜੀ, ਹੁਣ ਜਿਹੜੀ ਸੈਂਟਰ ਸਰਕਾਰ ਹੈ ਉਹਨੇ ਇਸ ਦੇ ਵਿੱਚ ਕੁਝ ਚੇਂਜਸ ਕੀਤੇ ਆ, ਆਪਾਂ ਅੱਜ ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਜਿਹੜਾ ਵੱਡਾ ਚੇਂਜਸ ਹੈ, ਪਹਿਲਾ ਚੇਂਜਸ ਸੀਗਾ ਇਹਦੇ ਵਿੱਚ, ਪਹਿਲਾਂ ਇਹਦਾ ਜਿਹੜਾ ਹੈਗਾ ਨਾਮ ਬਦਲਿਆ ਗਿਆ, ਜਿਹਨੂੰ ਆਪਾਂ ਜੀ ਰਾਮ ਜੀ ਵੀ ਕਹਿੰਦੇ ਆ। ਪਰ ਜੇ ਆਪਾਂ ਇਹਦੇ ਫੁੱਲ ਨੇਮ ਦੀ ਗੱਲ ਕਰੀਏ ਤਾਂ ਇਹਦਾ ਨਾਮ ਹੈਗਾ ਵਿਕਸਿਤ ਭਾਰਤ ਰੁਜ਼ਗਾਰ ਗਾਰੰਟੀ ਆਜੀਵਿਕਾ ਮਿਸ਼ਨ ਗ੍ਰਾਮੀਣ। ਇਸ ਦੇ ਵਿੱਚੋਂ ਜਿਹੜੀ ਇਹਦੀ ਸ਼ਾਰਟ ਫਾਰਮ ਹੈ ਜਿਹਨੂੰ ਕਿ ਆਪਾਂ ਜੀ ਰਾਮ ਜੀ ਕਹਿੰਦੇ ਆ। ਸਭ ਤੋਂ ਜਿਹੜਾ ਦੂਸਰਾ ਜਿਹੜਾ ਇਹਦਾ ਵੱਡਾ ਬਦਲ ਹੈ, ਜਿਹੜਾ ਸੀਗਾ ਨਰੇਗਾ, ਉਹਦੇ ਵਿੱਚ ਸੀਗਾ ਜਿਹੜਾ ਸੌ ਦਿਨ ਦਾ ਜਿਹੜਾ ਰੁਜ਼ਗਾਰ ਮਿਲਦਾ ਸੀਗਾ, ਜਿਹਨੂੰ ਕੀ ਸੀਗਾ ਕਿਸੇ ਵੀ ਆਫਤ ਜਾਂ ਕਿਸੇ ਉਹਦੇ ਦੇ ਵਿੱਚ ਜਿਹੜਾ ਸੀਗਾ ਡੇਢ ਸੌ ਦਿਨ ਤੱਕ ਵਧਾਇਆ ਜਾ ਸਕਦਾ ਸੀ। ਤੇ ਹੁਣ ਜਿਹੜੀ ਜੀ ਰਾਮ ਜੀ ਸਕੀਮ ਹੈ ਇਹਦੇ ਵਿੱਚ ਜਿਹੜਾ ਹੈਗਾ ਇਹ ਇੱਕ ਸੌ ਪੱਚੀ ਦਿਨ ਦਾ ਹੋਵੇਗਾ ਤੇ ਪੱਚੀ ਦਿਨ ਹੋਰ ਵਧਾਇਆ ਜਾ ਸਕਦਾ, ਮਤਲਬ ਉਹ ਡੇਢ ਸੌ ਹੀ ਜਿਹੜਾ ਹੈਗਾ ਰੱਖਿਆ ਜਾ ਰਿਹਾ ਹੈਗਾ। ਇੱਕ ਹੋਰ ਇਹਦਾ ਚੇਂਜਸ ਜਿਹੜਾ ਹੈਗਾ, ਨਰੇਗਾ ਦੇ ਵਿੱਚ ਜਿਹੜੀ ਸੀਗੀ ਸਾਰੀ ਜਿਹੜੀ ਫਾਈਨੈਂਸ਼ੀਅਲੀ ਭਾਗੀਦਾਰੀ ਸੀਗੀ ਉਹ ਸਾਰੀ ਸੈਂਟਰ ਸਰਕਾਰ ਦੀ ਸੀਗੀ ਤੇ ਰਾਜ ਸਰਕਾਰਾਂ ਦਾ ਜਿਹੜਾ ਸੀਗਾ ਉਹਦੇ 'ਚ ਬਹੁਤ ਹੀ ਜਿਹੜਾ ਸੀਗਾ ਘੱਟ ਯੋਗਦਾਨ ਸੀਗਾ। ਪਰ ਹੁਣ ਜਿਹੜੀ ਜੀ ਰਾਮ ਜੀ ਆ ਇਹਦੇ ਵਿੱਚ ਜਿਹੜਾ ਹੈਗਾ ਸੱਠ ਚਾਲੀ ਦਾ ਜਿਹੜਾ ਰੇਸ਼ੋ ਰੱਖਿਆ ਗਿਆ, ਇਹਦੇ ਵਿੱਚ ਜਿਹੜੀ ਹੈਗੀ ਆ ਫਾਈਨੈਂਸ਼ੀਅਲੀ ਭਾਗੀਦਾਰੀ ਸੈਂਟਰ ਦੀ ਸੱਠ ਤੇ ਜਿਹੜੀ ਰਾਜਾਂ ਦੀ ਹੈਗੀ ਆ ਉਹ ਚਾਲੀ ਪਰਸੈਂਟ ਰਹੂਗੀ। ਇਸ ਤੋਂ ਬਿਨਾਂ ਜਿਹੜਾ ਸੀਗਾ ਨਰੇਗਾ ਸੀਗਾ ਉਹ ਆਪਾਂ ਦੇਖਦੇ ਸੀ ਪਿੰਡਾਂ 'ਚ ਅਕਸਰ ਹੀ ਹੈ ਨਾ, ਜਿਵੇਂ ਗੁਰਦੁਆਰਾ ਸਾਹਿਬ ਵਗੈਰਾ 'ਚ ਅਨਾਉਂਸਮੈਂਟਸ ਹੋ ਜਾਂਦੀਆਂ ਸੀ ਵੀ ਭਾਈ ਨਰੇਗਾ ਵਾਲੇ ਆ ਜਾਓ, ਅਤੇ ਜਿਹੜਾ ਉਹਨਾਂ ਨੂੰ ਕੰਮ ਦੇਣਾ ਹੁੰਦਾ ਸੀ ਉਹ ਸਰਪੰਚ ਜਾਂ ਜਿਹੜਾ ਸੈਕਟਰੀ ਹੁੰਦਾ, ਸਕੱਤਰ ਹੁੰਦਾ ਪਿੰਡਾਂ ਦਾ, ਉਹ ਦਿੰਦੇ ਸੀ ਵੀ ਕੀ ਕੰਮ ਕਰਨਾ। ਪਰ ਇਹਦੇ ਵਿੱਚ ਜਿਹੜਾ ਹੈਗਾ ਕੰਮ ਹੈਗਾ ਉਹ ਸੈਂਟਰ ਜਿਹੜੀ ਸਰਕਾਰ ਆ ਉਹ ਡਿਸਾਈਡ ਕਰੂਗੀ ਵੀ ਇਹਨਾਂ ਵਰਕਰਾਂ ਤੋਂ ਆਪਾਂ ਕੀ ਕੰਮ ਲੈਣਾ ਅਤੇ ਕਦੋਂ ਲੈਣਾ ਹੈਗਾ। ਇਸ ਤੋਂ ਇਲਾਵਾ ਜਿਹੜੀ ਨਰੇਗਾ ਸੀ ਉਹਦੇ ਵਿੱਚ ਜਿਹੜਾ ਸੀਗਾ ਜਿਹੜੀ ਪੇਮੈਂਟਸ ਸੀਗੀਆਂ ਉਹ ਵੀਕਲੀ ਆਉਂਦੀਆਂ ਸੀਗੀਆਂ।
ਪਰ ਹੁਣ ਜਿਹੜੀ ਜੀ ਰਾਮ ਜੀ ਹੈ, ਇਹਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਪੇਮੈਂਟ ਆ ਉਹ ਵੀਕਲੀ ਹੀ ਮਿਲੂਗੀ, ਪਰ ਕੰਮ ਕਰਨ ਤੋਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਜਿਹੜੀ ਆ ਉਹ ਮਿਲੂਗੀ। ਇਸ ਤੋਂ ਇਲਾਵਾ ਜਿਹੜਾ ਹੈਗਾ ਕੰਮ ਡਿਸਾਈਡ ਕਰਨਾ, ਉਹ ਵੀ ਜਿਹੜਾ ਸੈਂਟਰ ਡਿਸਾਈਡ ਕਰੂਗੀ ਵੀ ਕਿਹੜਾ ਕੰਮ ਕਰਨਾ, ਕਦੋਂ ਕਰਨਾ। ਹੁਣ ਜੇ ਆਪਾਂ ਗੱਲ ਕਰੀਏ ਇਹਦੇ ਕੀ ਫਾਇਦੇ ਨੁਕਸਾਨ ਹੋਣਗੇ, ਉਹ ਤਾਂ ਚਲੋ ਜਦੋਂ ਜਦੋਂ ਸਕੀਮ ਇਹ ਲਾਗੂ ਹੋਣੀ ਹੈ, ਪ੍ਰੈਕਟੀਕਲੀ ਤੌਰ ਤੇ ਆਪਣੇ ਤੱਕ ਪਹੁੰਚੂਗੀ, ਤਾਂ ਆਪਾਂ ਨੂੰ ਉਦੋਂ ਪਤਾ ਲੱਗਣਾ ਵੀ ਇਹਦੇ ਕੀ ਨੁਕਸਾਨ ਹੈ ਜਾਂ ਕਿਹੜੇ ਕਿਹੜੇ ਇਹਦੇ ਜ਼ਿਆਦਾ ਫਾਇਦੇ ਆ ਨਰੇਗਾ ਨਾਲੋਂ। ਪਰ ਇਹਦੇ ਵਿੱਚ ਹਾਲੇ ਤੱਕ ਇਹੀ ਮੰਨਿਆ ਜਾ ਰਿਹਾ ਵੀ ਜਿਹੜਾ ਜ਼ਿਆਦਾ ਫਾਇਦਾ ਉਹ ਸਕਿਲਡ ਜਾਂ ਜਿਹੜੇ ਸੈਮੀ ਸਕਿਲਡ ਜਿਹੜੇ ਹੋਣਗੇ ਵਰਕਰ, ਉਹਨਾਂ ਨੂੰ ਜ਼ਿਆਦਾ ਇਹਦੇ ਤੋਂ ਫਾਇਦਾ ਹੋਊਗਾ। ਬਾਕੀ ਦੇਖਦੇ ਹਾਂ ਅੱਗੇ ਜਦੋਂ ਇਹ ਜਿਹੜੀ ਹੈਗੀ ਆ ਲਾਂਚ ਹੋਣੀ ਹੈ, ਉਹ ਮਤਲਬ ਸਕੀਮ ਕਿਸ ਤਰ੍ਹਾਂ ਜਿਹੜੀ ਹੈਗੀ ਆ ਗਰਾਊਂਡ ਲੈਵਲ ਤੇ ਵਰਕ ਕਰੂਗੀ। ਉਮੀਦ ਕਰਦੇ ਹਾਂ ਜਿਹੜੀ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਣੀ ਹੈ। ਚੰਗੀ ਲੱਗੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।